ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਕਵਰ ਵਾਲੇ ਤੋਂ ਚੱਕ ਅਟਾਰੀ ਨੂੰ ਰਾਹ ਜਾਂਦਾ ਤੇ ਢਾਣੀ ਦੇ ਵਿੱਚ ਘਰ ਹੈਗਾ। ਬਹੁਤ ਚੰਗੇ ਜਾਨਵਰ ਹੁੰਦੇ ਆ ਦੋਸਤੋ। ਇਸ ਪਿੰਡ ਨੂੰ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਵੀ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ। ਬਾਈ ਦਾ ਨਾ ਦੁੱਧ ਦਾ ਕੰਮ ਆ ਦੋਸਤੋ, ਬਰੀਡ ਤੇ ਹੀ ਕੰਮ ਕਰਦੇ ਆ, ਚੰਗੇ ਸੀਮਨਾਂ ਦੇ ਬੱਚੇ ਆ ਤੇ ਮਗਰ ਝੋਟੀਆਂ ਵੀ ਦੋਸਤੋ ਜੇ ਗੱਲ ਕਰੀਏ ਨਾ ਚੰਗੇ ਸੀਮਨਾਂ ਦੀਆਂ ਤਿਆਰ ਹੋਈਆਂ ਖੜੀਆਂ ਬਾਈ ਕੋਲੇ, ਸੂਈਆਂ ਵੀ ਆ। ਤੇ ਦੋਸਤੋ ਕੁਛ ਨਗ ਬਾਈ ਕੋਲੇ ਨਾ ਅੱਜ ਜੇ ਗੱਲ ਕਰੀਏ ਤਾਂ ਤੋਕੜ ਹੈਗੇ ਆ ਦੋਸਤੋ, ਸੀਮਨ ਜਿਨ੍ਹਾਂ ਦੇ ਲੱਗੇ ਹੋਏ ਆ। ਅੱਗੇ ਹੀ ਬਾਈ ਦੱਸਦਾ ਹੁੰਦਾ ਵੀ ਸੀਮਨ ਇਹਨਾਂ ਜਾਨਵਰਾਂ ਦੇ ਨਾ ਲੱਗੇ ਹੁੰਦੇ ਆ ਤੇ ਅੱਗੇ ਜਾ ਕੇ ਵੀਰਾਂ ਨੇ ਦੱਸਿਆ ਵੀ ਆ ਵੀ ਇਹ ਝੋਟੀਆਂ ਮੱਝਾਂ ਜਿਹੜੀਆਂ ਗਈਆਂ ਹੋਈਆਂ ਇਹਨਾਂ ਬਾਈ ਹਰਾਂ ਕੋਲੋਂ ਤੇ ਉਹ ਗੱਭਣ ਰਹੀਆਂ ਹੋਈਆਂ। ਚੰਗੇ ਦੁੱਧ ਰਿਕਾਰਡ ਵਾਲੇ ਜਾਨਵਰ ਹੁੰਦੇ ਆ ਤੇ ਹਰਿਆਣੇ ਦੇ ਵਿੱਚੋਂ ਵੀ ਬਾਈ ਹਰੀ ਖਰੀਦ ਕੇ ਲੈ ਕੇ ਆਉਂਦੇ ਆ ਕਿਉਂਕਿ ਦੁੱਧ ਦਾ ਕੰਮ ਆ ਤੇ ਚੰਗੇ ਦੁੱਧ ਵਾਲੇ ਜਾਨਵਰ ਰੱਖਦੇ ਆ। ਜਿਹੜੇ ਤੋਕੜ ਹੋ ਜਾਂਦੇ ਉਹ ਬਾਈ ਹਰੀ ਸੇਲ ਕਰ ਦਿੰਦੇ ਆ। ਤੇ ਪ੍ਰੋਪਰ ਜਾਣਕਾਰੀ ਦੋਸਤੋ ਜਿਹੜੇ ਨਗਾਂ ਦੀ ਜੇ ਗੱਲ ਕਰੀਏ ਦੋਸਤੋ ਬਾਈ ਨੇ ਸੇਲ ਕਰਨੇ ਉਹਨਾਂ ਦੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂ, ਬਹੁਤ ਵਧੀਆ।
ਠੀਕ ਆ, ਇੱਕ ਵਾਰੀ ਨਾਂ ਦੱਸ ਦੀ ਬਾਈ।
ਨਾਂ ਹੀ ਖੁਸ਼ਵੰਤ ਸਿੰਘ ਹੈ ਜੀ।
ਖੁਸ਼ਵੰਤ ਸਿੰਘ।
ਹਾਂਜੀ ਹਾਂਜੀ।
ਠੀਕ ਆ ਬਾਈ, ਨੰਬਰ ਦੱਸ ਦੀ।
ਸਤਾਨਵੇਂ ਅੱਠ ਸੌ ਛੇ ਛੱਬੀ ਡਬਲ ਜ਼ੀਰੋ ਇੱਕ।
ਠੀਕ ਆ। ਠੀਕ ਆ, ਤੇ ਬਾਈ ਐਡਰੈਸ ਵੀ ਸਮਝਾ ਦੀ ਆਪਣਾ।
ਆਪਣਾ ਜੀ ਮੁਕਤਸਰ ਤੋਂ ਕਵਰ ਵਾਲਾ, ਕਵਰ ਵਾਲੇ ਤੋਂ ਚੱਕ ਅਟਾਰੀ ਵਾਲੇ ਢਾਣੀ ਆਪਣੀ ਸੜਕ ਦੇ ਉੱਪਰ ਹੀ ਹੈ ਜੀ।
ਹਾਂਜੀ। ਰਾਹ ਦੇ ਉੱਤੇ ਢਾਣੀ 'ਚ। ਠੀਕ ਆ।
ਹਾਂਜੀ।
ਮੁਕਤਸਰ ਤੋਂ ਕਿੰਨੀ ਕੁ ਵਾਟ ਰਹਿ ਜਾਂਦਾ ਬਾਈ?
ਮੁਕਤਸਰ ਤੋਂ ਸੱਤ ਕਿਲੋਮੀਟਰ ਹੈ ਜੀ, ਸੱਤ ਅੱਠ।
ਸੱਤ ਕਿਲੋਮੀਟਰ ਦੂਰੀ ਤੇ ਪਿੰਡ।
ਹਾਂਜੀ ਹਾਂਜੀ।
ਅੱਜ ਕਿੰਨੇ ਨਗ ਆ ਬਾਈ ਆਪਣੇ ਕੋਲ?
ਅੱਜ ਆਪਣੇ ਕੋਲ ਦੋ ਤੋਕੜਾਂ ਜੀ, ਇੱਕ ਸੱਜਰ ਪਹਿਲਣ ਝੋਟੀ ਹੈ ਨੀਲੀ ਰਾਵੀ ਦੀ।
ਠੀਕ ਆ। ਠੀਕ ਆ।
ਹਾਂਜੀ।
ਜਿਹੜੀ ਆ ਸਾਹਮਣੇ ਇਹ ਵੀ ਸੇਲ ਕਰਨੀ ਹੈ ਬਾਈ?
ਹਾਂਜੀ, ਇਹ ਆਪਣੇ ਕੋਲ ਚੌਥਾ ਸੂਆ ਬਾਈ, ਇਹਨੇ ਗਾਂ ਹੁਣ ਸੂਣਾ।
ਚੌਥਾ ਸੂਆ ਸੂਣਾ।
ਇਹ ਅੱਠ ਲੀਟਰ ਇਹਦੇ ਥੱਲੇ ਆਪਾਂ ਦੁੱਧ ਚੋਇਆ ਹੋਇਆ ਗਰੰਟੀ ਵਾਲਾ।
ਨਹੀਂ, ਅੱਠ ਲੀਟਰ ਜਾਣੀ ਕਿ ਸੱਜਰ ਦਾ ਚੋਇਆ ਹੋਇਆ।
ਹਾਂ, ਸੋਲਾਂ ਲੀਟਰ।
ਠੀਕ ਆ।
ਆ ਹੁਣ ਇਸ ਟਾਈਮ ਇਹ ਥੱਲੇ ਦਸ ਲੀਟਰ ਦੁੱਧ ਆ ਜੀ, ਮਹੀਨੇ ਤੋਂ ਉੱਪਰ ਦਾ ਸੀਮਨ ਲੱਗਾ।
ਠੀਕ ਆ। ਠੀਕ ਆ ਬਾਈ।
ਜਿਹੜਾ ਬਾਈ ਜਾਊਗਾ ਉਹ ਇਹ ਗੱਲ ਕਰ ਸਕਦਾ ਵੀ ਜੋ ਮਾਰਕੀਟ ਦਾ ਰੇਟ ਹੋਊਗਾ ਉਹ ਤੋਂ ਆਪਾਂ ਚਾਰ ਪੰਜ ਹਜ਼ਾਰ ਰੁਪਇਆ ਵੱਧ ਦੇ ਕੇ ਮੱਝ ਵਾਪਸ ਲਵਾਂਗੇ ਜਦੋਂ ਤਿਆਰ ਹੋਊਗੀ, ਕਿਉਂਕਿ ਥੋੜਾ ਸ਼ੈੱਡ ਹਜੇ ਪੈਣਾ, ਤੁਹਾਨੂੰ ਪਤਾ ਟਾਈਮ ਲੱਗੂਗਾ, ਤੇ ਉਹ ਤਾਂ ਕਰਕੇ ਵਿੱਚੋਂ ਫਿਰ ਕੱਢਣੀਆਂ ਪੈਂਦੀਆਂ ਜੀ ਜੇ ਸੱਜਣਾ ਪਾਉਣ ਕਰਕੇ।
ਜਦੋਂ ਤਿਆਰ ਹੋਈ। ਠੀਕ ਆ। ਸਹੀ ਗੱਲ ਆ। ਸਹੀ ਗੱਲ ਆ, ਸਹੀ ਗੱਲ ਆ।
ਹਾਂ, ਇੱਕ ਸਿਆਲ ਕਰਕੇ ਥੋੜੀ ਤੰਗੀ ਹੈ। ਵੇਖ ਲਓ,
ਇਹਦੇ ਡੇਢ ਮਹੀਨੇ ਦੇ ਲਗਭਗ ਹੋ ਗਏ ਬਈ ਸੀਮਨ ਲੱਗੇ ਨੂੰ।
ਇਹ ਦੇਖ ਲਾਂਗੇ ਜੀ, ਮਹੀਨੇ ਤੋਂ ਉੱਪਰ ਆ ਇੱਥੇ ਜੇ ਕੁਛ। ਇਹਦੇ ਸੀਮਨ ਲੱਗਾ ਹੋਇਆ ਜੀ ਆਪਣਾ ਸੈਕ ਦਾ।
ਅੱਛਾ, ਸੈਗ ਦੇ ਕੋਈ ਬੋਲ ਦਾ ਪਤਾ ਹੈ?
ਹਾਂਜੀ, ਸੈਕ ਦਾ ਆਹ ਬੁੱਲ ਦਾ ਪਤਾ ਹੀ ਲਿਖਿਆ ਹੋਇਆ ਉਹਦਾ, ਸਾਰਾ ਰਿਕਾਰਡ ਲਿਖਿਆ ਹੋਇਆ।
ਠੀਕ ਆ, ਠੀਕ ਆ।
ਹਾਂਜੀ।
ਤੇ ਹੁਣ ਦੁੱਧ ਦੀ ਗੱਲ ਕਰੀਏ ਵੀ ਹੁਣ ਕਿੰਨਾ ਇਹਦੇ ਥੱਲੇ ਤਿਆਰ?
ਇਹਦੇ ਥੱਲੇ ਜੀ ਨੌ ਤੋਂ ਦਸ ਲੀਟਰ ਡੱਬੇ ਵਾਲਾ ਦੁੱਧ ਹੈ, ਹੈ ਦਸ, ਤੁਸੀਂ ਨੌ ਮੰਨ ਕੇ
ਠੀਕ ਆ, ਜਿਹੜਾ ਵੀਰ ਆਉਂਦਾ ਵੀ ਜਾਣੀ ਕਿ ਨੌ ਲੀਟਰ ਤਾਂ ਚਵਾ ਦਿਆਂਗੇ।
ਚਵਾ ਦਾਂਗੇ ਜੀ, ਦੋ ਤਿੰਨ ਟਾਈਮ ਚੋਲੋ ਜੀ।
ਠੀਕ ਆ।
ਹਾਂ, ਬਹੁਤ ਠੰਡੀ ਸੀਲ ਹੈ ਜੀ।
ਮਿਲਦੀ ਪਹਾੜੇ ਤੇ ਆ ਕਿ ਬੱਚੇ ਤੇ ਬਈ?
ਨਹੀਂ ਨਹੀਂ, ਪਹਾੜੀ ਤੇ ਆਈ, ਠੰਡੀ ਸੀਲ ਆ ਬਿਲਕੁਲ, ਬੱਚਾ ਨਹੀਂ।
ਠੀਕ, ਬੱਚਾ ਹੈ ਨੀ ਗਾ?
ਹਾਂਜੀ, ਹੈ ਨਹੀਂ।
ਠੀਕ ਆ। ਲਓ ਵੀ ਥਣ ਬਿਲਕੁਲ ਸਾਫ ਸੁਥਰਾ। ਜੇ ਟਾਈਮ ਦੀ ਗੱਲ ਕਰੀਏ ਨਾ, ਚਾਰ ਵੱਜ ਚੁੱਕੇ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰੋ ਜੀ। ਸੋਹਣੀ ਮੱਝ ਆ ਬਾਈ ਹੋਈ ਜਾਂਦੇ ਨਾ, ਜਦੋਂ ਤਿਆਰ ਹੋ ਗਈ ਤੇ ਜਿਹੜੇ ਵੀਰ ਨੇ ਸੇਲ ਕਰਨੀ ਹੋਵੇ ਨਾ, ਆਪਾਂ ਮੌਕੇ ਤੇ ਰੇਟ ਲਵਾ ਲੇ ਤੇ ਆਪਾਂ ਕੋਈ ਦੋ ਹਜ਼ਾਰ ਰੁਪਈਆ ਵੱਧ ਦੇ ਕੇ ਲੈ ਆਵਾਂਗੇ।
ਦੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਹੈ ਦੋਸਤੋ, ਕਿਉਂਕਿ ਚੰਗੇ ਦੁੱਧ ਵਾਲੇ ਜਾਨਵਰ ਹੀ ਹੁੰਦੇ ਆ ਬਾਈ ਕੋਲੇ, ਕਿਉਂਕਿ ਜਿਹੜਾ ਘਰੇ ਚੋਇਆ ਹੋਵੇ ਵੀ ਟੈਨਸ਼ਨ ਫਰੀ ਹੋ ਜਾਂਦਾ ਜੇ ਦੁਬਾਰੇ ਖਰੀਦਣਾ ਹੋਵੇ। ਲੈ ਵੀ ਇਹਨੂੰ ਨਾ ਤੋੜ ਕੇ ਵਿਖਾ ਦੀ ਇੱਕ ਵਾਰੀ। ਸੂਈ ਨੂੰ ਬਾਈ ਲਗਭਗ ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ ਜੀ ਸਾਢੇ ਚਾਰ ਪੰਜ ਮਹੀਨੇ ਹੋ ਗਏ ਤਕਰੀਬਨ। ਹਾਂ ਵੀ ਪੰਜ, ਸਾਢੇ ਚਾਰ ਤੋਂ ਪੰਜ, ਉਹ ਵੀ ਲਿਖਿਆ ਹੋਇਆ ਜਦੋਂ ਸੂਈ ਸੀ ਪ੍ਰੋਪਰ ਸਾਰਾ ਕੁਝ ਹੈਗਾ ਜੀ।
ਠੀਕ ਆ, ਸਾਢੇ ਚਾਰ ਚਾਰ ਠੀਕ ਆ। ਲਓ ਵੀ ਸਾਰਾ ਰਿਕਾਰਡ ਹੀ ਬਾਈ ਕੋਲੋਂ ਨਾ ਜੇ ਗੱਲ ਕਰੀਏ ਮਿਲ ਜਾਂਦਾ।
ਲੈ ਇਹਨੂੰ ਲੈ ਲੈ ਜੀ ਲਓ।
ਦੇਖ ਸਕਦੇ ਆ, ਸੋਹਣੀ ਮੱਝ ਆ ਦੋਸਤੋ, ਕੋਈ ਲਿੱਸੀ ਲਾਵੀਂ ਨਹੀਂ, ਸਿਹਤ ਸੰਭਾਲ ਪੱਖੋਂ ਸੋਹਣੀ ਆ। ਚੌਥਾ ਸੂਆ ਸੂਈ ਹੋਈ ਹੈ ਕਿ ਸੂਣਾ ਬਾਈ ਇਦੂ ਅੱਗੇ ਹੁਣ ਜਿਹੜਾ ਸੀਮਨ ਲੱਗ?
ਇਹ ਸੂਣਾ ਜੀ ਚੌਥਾ ਸੂਆ, ਤੀਜਾ ਹੈ।
ਤੀਜਾ ਸੂਈ ਆ, ਹੁਣ ਚੌਥੇ ਲਈ ਸੀਮਨ ਲਵਾਤਾ।
ਹਾਂਜੀ, ਲਵਾ ਕੇ।
ਠੀਕ ਆ।
ਹਾਂ ਬਸ।
ਲਓ ਵੀ ਸੋਹਣੀ ਮੱਝ ਆ। ਚੁਆਈ ਤੁਸੀਂ ਇੱਥੇ ਆ ਕੇ ਆਪਦੀ ਦੋ ਟਾਈਮ ਕਰੋ, ਤਿੰਨ ਟਾਈਮ ਕਰੋ। ਤੇ ਬਈ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕੀ ਕਰਾਂਗੇ ਫਿਰ ਇਹਦਾ?
ਇਹਦਾ ਵੀਰੇ ਪੇ- ਆਪਣਾ ਬਿਆਸੀ ਹਜ਼ਾਰ ਰੁਪਿਆ ਰੇਟ ਹੈ ਲੈਣ ਦੇਣ।
ਠੀਕ ਆ, ਬਿਆਸੀ ਹਜ਼ਾਰ ਰੁਪਈਆ ਲੈਣ ਦੇਣ।
ਹਾਂਜੀ, ਬਿਆਸੀ ਹਜ਼ਾਰ, ਹਾਂਜੀ।
ਠੀਕ ਆ। ਲਓ ਵੀ ਬਿਆਸੀ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਥੋੜਾ ਬਹੁਤਾ ਉਨੀ ਕੀ ਹੋਊਗਾ। ਰੇਟ ਬਾਈ ਦੇ ਫਿਕਸ ਜੀ ਹੁੰਦੇ ਆ, ਕਿਉਂਕਿ ਜਾਨਵਰ ਚੰਗੇ ਹੁੰਦੇ ਆ। ਇਸ ਤੋਂ ਇਲਾਵਾ ਬਈ ਇਹ ਜਿਹੜੀ ਦੋ ਨੰਬਰ ਮੱਝ ਆ, ਇਹ ਵੀ ਸੇਲ ਕਰਨੀ ਹੈ ਨਾ?
ਹਾਂਜੀ, ਇਹ ਵੀ ਚੌਥੇ ਸੂਏ ਵਾਸਤੇ ਗੱਭਣ, ਇਹਨੂੰ ਹੋ ਗਏ ਮਹੀਨੇ ਤੋਂ ਉੱਪਰ ਹੋ ਗਿਆ ਜੀ। ਇਹਦੇ ਲਗਾਤਾਰ ਤਿੰਨ ਸਟਾਕ ਲਾਏ ਆਪਾਂ, ਤਿੰਨ ਸੀਮਨ ਲੱਗੇ ਆ।
ਠੀਕ ਹੈ, ਠੀਕ ਆ। ਕਿਹੜੇ ਬੁੱਲ ਦੇ ਲਵਾਏ ਆ?
ਇਹਦੇ ਜਿਹੜੇ ਆ ਜੀ, ਇਹਦੇ ਲੱਗੇ ਹੋਏ ਆ ਆਪਣਾ ਸਰਕਾਰੀ ਸੀਮਨ ਦੇ ਲੱਗੇ ਹੋਏ ਆ, ਨੰਬਰ ਉਹਦੇ ਲਿਖੇ ਹੋਏ ਆ ਆਪਣੇ ਕੋਲ, ਸਰਕਾਰੀ ਸੀਮਨ ਲੱਗਾ।
ਅੱਛਾ, ਠੀਕ ਆ,
ਤਿੰਨ ਸਟਾਕ ਲੱਗੇ ਗਗਨ ਡਾਕਟਰ ਦੇ ਰਾਹੀਂ ਲੱਗੇ ਹੋਏ ਆ ਜੀ।
ਠੀਕ ਆ।
ਹਾਂਜੀ।
ਲਓ ਵੀ ਬਾਈ ਨੇ ਡਾਕਟਰ ਦਾ ਨਾਮ ਵੀ ਦੱਸਤਾ, ਬਾਕੀ ਤੁਸੀਂ ਕਨਫਰਮ ਕਰ ਲਿਓ ਜੇ ਡਾਕਟਰ ਤੋਂ ਵੀ, ਨੰਬਰ ਵੀ ਦੇ ਦੂਗਾ ਬਾਈ। ਤੇ ਬਾਈ ਇਹ ਹੁਣ ਚੌਥੇ ਸੂਏ ਲਈ ਸੂਣਾ ਹਨਾ, ਇਹਨੇ ਸੀਮਨ ਲਵਾਇਆ ਹੋਇਆ।
ਸੂਣਾ ਜੀ, ਹਾਂਜੀ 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 ਹਾਂਜੀ।
ਤੇ ਦੁੱਧ ਦੀ ਗੱਲ ਕਰੀਏ ਬਈ, ਹੁਣ ਦੁੱਧ ਕਿੰਨਾ ਇਹਦੇ ਥੱਲੇ?
ਇਹਦੇ ਥੱਲੇ ਬਈ ਜੀ ਗਿਆਰਾਂ ਕਿਲੋ ਦੁੱਧ ਆਪਾਂ ਦਸ ਕਿਲੋ ਚਵਾ ਕੇ ਦੇਣੇ।
ਠੀਕ ਆ, ਜਾਣੀ ਕਿ ਦੁੱਧ ਗਿਆਰਾਂ ਕਿਲੋ ਹੀ ਆ ਤੇ ਦਸ ਕਿਲੋ ਚਵਾ ਦਿਆਂਗੇ।
ਹਾਂਜੀ। ਇਹ ਸੂਈ ਸਿਰਫ ਸਾਢੇ ਕੁ ਤਿੰਨਾਂ ਮਹੀਨਿਆਂ ਦੀ ਹੈ।
ਸੂਈ ਵੀ ਥੋੜੇ ਸਮੇਂ ਦੀ ਆ। ਤੇ ਇਹ ਬਈ ਪਹਾੜੇ ਤੇ ਮਿਲਦੀ ਆ ਜਾਂ?
ਹਾਂਜੀ, ਤੋਰ ਦੇ। ਇਹ ਵੀ ਪਹਾੜੀ ਤੇ ਹੈ ਜੀ।
ਠੀਕ ਆ, ਪਹਾੜੇ ਤੇ ਮਿਲਦੀ।
ਪਹਾੜੀ ਤੇ, ਹਾਂਜੀ।
ਸੀਲ ਸਾਊ ਹੈ, ਚਵਾਈ ਦੀਆਂ ਸਾਫ ਆ?
ਬਹੁਤ ਜ਼ਿਆਦਾ ਜੀ ਚਵਾਈ ਦੀਆਂ ਓਕੇ ਆ ਜੀ, ਕੋਈ ਭੂਰ ਨਹੀਂ, ਕੋਈ ਛਿੱਟਾ ਉਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਮੇਰੇ ਕੋਲ, ਚਵਾਈ ਦੀ ਓਕੇ।
ਠੀਕ ਠੀਕ ਆ। ਲਓ ਵੀ ਥਣ ਹਵਾਨੇ ਨੂੰ ਜੱਜਮੈਂਟ ਤੁਹਾਨੂੰ ਕਰਵਾ ਦਿੰਨੇ ਆ। ਬਾਈ ਇਹਦਾ ਬਿਲਕੁਲ ਸਾਫ ਸੁਥਰੀਆਂ ਵੇਖ ਸਕਦੇ, ਇੱਕੋ ਜਿਹਾ ਥਣ ਆ। ਦੇ ਗੱਲ ਕਰੀਏ ਨਾ, ਥਣ ਵੀ ਸੋਹਣਾ, ਹੱਥੀ ਚਵਾਈ ਵਾਲਾ, ਰਾਜੀ ਪਲੀ ਇਹ ਵੀ ਚੰਗੀ ਆ, ਕੋਈ ਲਿੱਸੀ ਲਾਵੀ ਨਹੀਂ। ਚੌਥੇ ਸੂਏ ਲਈ ਸੀਮਨ ਲੱਗਿਆ ਹੋਇਆ, ਤੀਜਾ ਸੂਆ ਸੂਈ ਹੋਈ ਆ। ਗਿਆਰਾਂ ਕਿਲੋ ਇਸ ਵਕਤ ਬਾਈਆਂ ਦਾ ਦੁੱਧ ਤਿਆਰ ਆ ਵੈਸੇ, ਤੇ ਚਵਾ ਦੇਣਾ ਜਿਹੜਾ ਤੁਸੀਂ ਇੱਥੇ ਚੋ ਕੇ ਲੈ ਜਾਣਾ ਨਾ, ਬਾਈਆਂ ਦਾ ਦਸ ਕਿਲੋ ਹੀ ਦੱਸਾਂਗੇ ਆਪਾਂ, ਕੋਈ ਵੀਰ ਇੱਥੇ ਆ ਕੇ ਮੁੜੇ ਨਾ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਫਿਰ ਰੇਟ ਕੀ ਕਰਾਂਗੇ ਇਹਦਾ?
ਇਹਦਾ ਛਿਹੱਤਰ ਹਜ਼ਾਰ ਰੁਪਇਆ ਲੈਣ ਦੇਣ ਵਾਲਾ।
ਛਿਹੱਤਰ ਹਜ਼ਾਰ। ਠੀਕ ਹੈ,
ਇਹ ਇਹਨੇ ਦੁੱਧ ਦਿੱਤਾ ਸੀ ਪੀਕ ਲੈਵਲ ਤੇ ਚੌਦਾਂ ਕਿਲੋ।
ਠੀਕ ਹੈ, ਚੌਦਾਂ ਕਿਲੋ ਤੇ।
ਵੀ ਇਹ ਨਹੀਂ ਮੈਂ ਕਹਿਣਾ ਵੀ ਇਹ ਸੋਲਾਂ ਨਾ, ਚੌਦਾਂ ਦੇ ਰਹੀ ਹੈ, ਸੱਤ ਕਿਲੋ ਡੰਗ ਰਹੇ।
ਠੀਕ ਠੀਕ ਆ।
ਹਾਂਜੀ।
ਲਓ ਵੀ ਛਿਹੱਤਰ ਹਜ਼ਾਰ ਰੁਪਏ ਰੇਟ ਆ। ਦੁੱਧ ਜਿਹੜਾ ਹੈਗਾ ਬਾਈਆਂ ਦਾ ਆਪਾਂ ਸਹੀ ਦੱਸਣਾ। ਇਸ ਤੋਂ ਇਲਾਵਾ ਬਈ ਹੋਰ
ਆ ਜਾਓ ਜੀ।
ਇੱਕ ਆਹ ਝੋਟੀ ਦੀ ਆਪਣੀ ਗੱਲ ਹੋਈ ਜਾਂਦੀ ਸੀ ਬਾਈਆਂ ਦਾ, ਡਾਕਟਰਾਂ ਦਾ, ਆਪਾਂ ਮੇਲੇ ਤੇ ਪਾਉਣੀ ਸੀ।
ਇਹ ਹਾਂਜੀ, ਇਹ ਹੋ ਗਈ ਆ ਜੀ ਅੱਜ ਉੱਨੀ ਮਹੀਨੇ ਤੋਂ ਕੁਝ ਚਿਰ ਉੱਪਰ ਉਮਰ ਹੋਏ ਦੀ।
ਠੀਕ ਆ।
ਹਾਂਜੀ, ਤੇ ਮੇਰੇ ਵਾਸਤੇ ਪਰ ਜਵਾਬ ਦੇਤਾ ਸੀ, ਇਹ ਅਰਜਨ ਪੁੰਗੜ ਦੀ ਹੈ ਜੀ।
ਠੀਕ ਹੈ, ਅਰਜਨ ਪੁੰਗੜ ਦੀ।
ਹਰਿਆਣੇ ਵਾਲੀ ਮਹਿ ਦੀ, ਆਪਣੀ ਘਰ ਵਾਲੀ ਵੱਡੀ ਮਹਿ ਦੀ ਹੈ।
ਠੀਕ ਹੈ।
ਤੇ ਆਹ ਨਵਾਬ ਦੀ ਕੱਟੀ ਆ ਗਈ ਜੀ ਐਸੀ ਆਪਣੇ ਕੋਲ, ਉਹ ਕੋਹਿਨੂਰ ਦੀ ਆ ਗਈ ਜੀ।
ਲਓ ਵੀ ਜਿਹੜੇ ਵੀਰਾਂ ਨੇ ਨਾ ਠੀਕ ਆ। ਆਹ ਕੋਹਿਨੂਰ ਦੀ ਆ, ਆਹ ਨਵਾਬ ਦੀ ਆ।
ਹਾਂਜੀ, ਆਹ ਨਵਾਬ ਦੀ ਹੈ। ਹਾਂਜੀ ਹਾਂਜੀ, ਇਹ ਵੱਡੀ ਮਹਿ ਦੀ।
ਠੀਕ ਆ, ਠੀਕ, ਸਹੀ ਗੱਲ ਆ।
ਬਾਕੀ ਇਹਨਾਂ ਬਾਰੇ ਤਾਂ ਤੁਹਾਨੂੰ ਪਤਾ ਹੀ ਆ। ਆਹ ਮੋਦੀ ਦੀ ਆਈ।
ਠੀਕ ਆ। ਲਓ ਵੀ ਸਾਰਾ ਹੀ ਰਿਕਾਰਡ ਨਾਲ ਜੇ ਗੱਲ ਕਰੀਏ ਕੁਛ ਪਸ਼ੂਆਂ।
ਆਹ ਜਿਹੜੀ ਉਹਦੀ ਆਪਣੇ ਹਰਿਆਣੇ ਵਾਲੀ ਸੀਮੈਂਟ ਦੀ ਆ ਜੀ।
ਠੀਕ ਆ, ਕੁਛ ਠੀਕ ਆ,
ਉਹ ਆਪਣੇ ਸਿਕੰਦਰ ਦੀ ਆ ਜੀ। ਆਹ ਸੈਕ ਦੀਆਂ ਜੀ ਦੋ ਕੱਟੀਆਂ ਸੈਕ।
ਠੀਕ। ਲਓ ਵੀ ਸਾਰਾ ਰਿਕਾਰਡ ਹੁੰਦਾ ਬਾਈ ਕੋਲੇ, ਕੁਛ ਪਸ਼ੂਆਂ ਦਾ ਲਿਖਿਆ ਹੁੰਦਾ।
ਹਾਂਜੀ,
ਇਸ ਤੋਂ ਇਲਾਵਾ ਬਈ ਆਹ ਨੀਲੀ ਰਾਵੀ ਆ।
ਆਹ ਨੀਲੀ ਦੀ ਮੈਂ ਝੋਟੀ ਹੈ ਜੀ, ਪਹਿਲਾ ਪਹਿਲਾ ਸੂਆ ਜੀ।
ਠੀਕ ਆ, ਠੀਕ ਆ। ਪਹਿਲਾ ਸੂਆ ਸੂਈ ਹੋਈ ਆ।
ਹਾਂਜੀ,
ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਅੱਜ ਗਿਆਰਾਂ ਦਿਨ ਹੋ ਗਏ ਆ, ਹਜੇ ਮੈਲਾ ਨਹੀਂ ਚੱਲਿਆ।
ਠੀਕ ਆ,
ਇਹਦੇ ਇੱਕ ਪੰਜਵਾਂ ਥਣ ਲੱਗਾ ਹੋਇਆ, ਕੈਮਰੇ ਨਾਲ ਤੁਸੀਂ ਵਿਖਾ ਦਿਓ।
ਠੀਕ ਹੈ। ਲਓ ਵੀ ਪੰਜਵਾਂ ਥਣ ਲੱਗਿਆ ਹੋਇਆ।
ਹਾਂਜੀ, ਆਉਂਦੀਆਂ ਜੀ ਪੰਦਰਾਂ ਵੀਹ ਧਾਰਾਂ ਚੋਂ ਆਉਂਦੀਆਂ, ਪੰਦਰਾਂ ਕੁ ਧਾਰਾਂ ਵੀ ਆਉਂਦੀਆਂ ਹਾਂਜੀ ਚਵਾਈ।
ਤੇ ਬਈ ਇਹਦੇ ਚੋਂ ਧਾਰਾਂ ਧੂਰਾਂ ਆਉਂਦੀਆਂ? ਠੀਕ ਆ, ਜਾਣੀ ਕਿ ਠੀਕ ਆ, ਦੁੱਧ ਜਾਣੀ ਕਿ ਦੂਜੇ ਮੁਕਾਬਲੇ ਫਿਰ ਪੂਰਾ ਤਾਂ ਨਹੀਂ ਆਉਂਦਾ ਫਿਰ?
ਨਹੀਂ ਜੀ ਨਹੀਂ ਨਹੀਂ, ਪੰਦਰਾਂ ਕੁ ਧਾਰਾਂ, ਕਿਉਂਕਿ ਮੈਂ ਇਹਨੂੰ ਆਪਾਂ ਬੰਦ ਨਹੀਂ ਕੀਤਾ, ਮੈਂ ਇਹਨੂੰ ਚਲਾਈ ਲੱਗਿਆ ਵੀ ਆਪਾਂ ਇੱਕ ਤਾਂ ਹੁੰਦਾ ਨਾ ਵੀ ਛੱਡ ਦਈਏ ਦੁੱਧ ਵੀ ਰੁਕ ਜੂਗਾ, ਨਹੀਂ ਮੈਂ ਉਹ ਕੰਮ ਨਹੀਂ ਕੀਤਾ ਜੀ।
ਹਾਂ ਠੀਕ ਆ। ਤੇ
ਤੇ ਮਗਰ ਇਹਦੇ ਜਿਹੜਾ ਕੱਟਾ ਜੀ,
ਹਾਂਜੀ
ਇਹ ਜਿਹੜਾ ਆਪਣਾ ਦੂਜਾ ਬੁੱਲਾ ਅਲਬਖਸ਼, ਅਲਬਖਸ਼ ਦੇ ਬੱਚੇ ਦਾ ਡਾਇਰੈਕਟ ਕੱਟਾ ਹੈ ਜੀ।
ਹਾਂਜੀ,
ਅਲਬਖਸ਼ ਦਾ ਬੱਚਾ ਸੀਗਾ, ਡਾਇਰੈਕਟ ਕ੍ਰਾਸ ਹੋਈ ਹੈ ਜੀ ਇਹ।
ਠੀਕ ਹੈ, ਠੀਕ ਆ। ਉਹ ਤੋਂ ਡਾਇਰੈਕਟ ਕ੍ਰਾਸ ਬਈ ਹੁਣ ਦੁੱਧ ਦੀ ਗੱਲ ਕਰੀਏ, ਇਹਦੇ ਥੱਲੇ ਦੁੱਧ ਇਸ ਵਕਤ ਕਿੰਨਾ ਤਿਆਰ ਆ?
ਇਹਦੇ ਥੱਲੇ ਵੀਰੇ ਅੱਠ ਲੀਟਰ ਦੁੱਧ ਡੱਬੇ ਵਾਲਾ ਤਿਆਰ
ਠੀਕ ਆ, ਦੇ ਦੂ ਦਸ ਗਿਆਰਾਂ।
ਆਰਾਮ ਨਾਲ ਜੀ। ਹਜੇ ਮੈਂ ਤੇ ਆਉਣਾ ਹੀ ਝੋਟੀ ਨੇ, ਦਸ ਕਿਲੋ ਤਾਂ ਦੇਊਗੀ ਦੇਊਗੀ ਜੀ।
ਸਹੀ ਗੱਲ, ਸਹੀ ਗੱਲ ਆ। ਲਓ ਵੀ ਸੋਹਣਾ ਕੱਦ ਕਾਠ, ਨੀਲੀ ਰਾਵੀ ਦੇ ਜੇ ਗੱਲ ਕਰੀਏ ਸਾਰੇ ਚਿੰਨ੍ਹ ਪੂਰੇ ਕਰਦੀ ਆ। ਤੇ ਥਣਾਂ ਦੀ ਗੱਲ ਕਰੀਏ ਤਾਂ ਦੋਸਤੋ ਥਣ ਬਾਈ ਦੱਸਦਾ ਵੀ ਪੰਜ ਥਣ ਆ, ਜਿਹੜਾ ਵਿਚਾਲੇ ਥਣ ਪਰਲੇ ਪਾਸੇ ਆ ਉਹਦੇ ਚੋਂ ਦਸ ਪੰਦਰਾਂ ਧਾਰਾਂ ਆਉਂਦੀਆਂ ਤੇ ਬਾਕੀ ਸਾਫ ਸੁਥਰੀ ਆ ਦੋਸਤੋ ਝੋਟੀ। ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ। ਲੈ ਵੀ ਦੂਜੇ ਪਾਸੇ ਨੂੰ ਕਰਦੀ ਮਾੜਾ ਜਿਹਾ।
ਹਾਂਜੀ,
ਦੇਖ ਸਕਦੇ ਆ ਹਵਾਨਾ ਸੋਹਣਾ ਫਿੱਟ ਹਵਾਨਾ। ਜੇ ਗੱਲ ਕਰੀਏ ਆਹ ਕੱਟਾ ਦੋਸਤੋ, ਤੋੜ ਕੇ ਤੁਹਾਨੂੰ ਇਹ ਝੋਟੀ ਵਿਖਾ ਦਿੰਦੇ ਆ।
ਜਲਦੀ
ਲੈ ਵੀ ਖੋਲ ਲਈ,
ਇੱਧਰ ਆਇਓ ਤੁਸੀਂ, ਇਹਨਾਂ ਦਾ
ਲਓ ਵੀ ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਕਰ ਲੈਣੀ ਆ। ਪੂਛ ਉੱਪਰ ਤਾਂ ਚਿੱਟੀ ਆ, ਮਗਰਲੇ ਪੈਰ ਗੋਡਿਆਂ ਤਾਈਂ ਚਿੱਟੇ ਹੈਗੇ ਆ, ਮੂਹਰਲੇ ਚੈੱਕ ਕਰ ਸਕਦੇ ਆ, ਮੱਥੇ 'ਚ ਬੱਲ, ਅੱਖਾਂ 'ਚ ਜਵਾਬ, ਸਾਰੇ ਚਿੰਨ੍ਹ ਪੂਰੇ ਕਰਦੀ ਹੈ।
ਬੋਲਦਾ ਬਾਹਰ ਨਾ ਭਾਜੀ।
ਕੱਦ ਕਾਠ ਨੂੰ ਸੋਹਣੀ ਆ। ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ, ਬੱਚਾ ਮਗਰ ਕੱਟਾ। ਬਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਰਹੂਗਾ?
ਇਹਦਾ ਜੀ ਤੋਕੜਾਂ ਦਾ ਰੇਟ ਹੈ ਜੀ, ਤੋਕੜਾਂ ਤੋਕੜਾਂ ਦਾ ਹੀ ਰੇਟ ਹੋਊਗਾ ਜੀ।
ਠੀਕ ਆ, ਲਓ ਵੀ ਠੀਕ ਆ,
ਵੀ ਬਾਕੀ ਇਹ ਜੀ ਵੀ ਜਿਹੜਾ ਰੇਟ ਮੰਗ ਲਿਆ ਉਹ ਬਈ ਨਾ ਫੋਨ ਲਾਵੇ ਵੀ ਇੰਨੇ ਘੱਟ ਕਰ ਲਾ, ਉਨੀ ਛੋਟ ਹੋਊਗੀ ਇਹਦੇ ਚੋਂ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਇਹ ਬਈ ਸਤੱਤਰ ਹਜ਼ਾਰ ਦੀ ਦੇਣੀ।
ਸਤੱਤਰ ਹਜ਼ਾਰ ਦੀ ਦੇਣੀ ਆ।
ਹਾਂ, ਯੈਸ ਜਾਂ ਨੋ ਬਸ।
ਲਓ ਬਈ, ਰੇਟ ਵਾਕਈ ਜਾਇਜ਼ ਹੁੰਦੇ ਆ, ਜਾਨਵਰ ਚੰਗੇ ਹੁੰਦੇ ਆ। ਇਹ ਝੋਟੀ ਦੇ ਥਣ ਜਿਹੜੀ ਗੱਲ ਆ ਉਹ ਬਾਈਆਂ ਦਾ ਆਪਾਂ ਦੱਸਤਾ ਵੀ ਦੁੱਧ ਵੀ ਆਉਂਦਾ, ਤੇ ਜੇ ਗੱਲ ਕਰੀਏ ਰੇਟ ਵੀ ਜਾਇਜ਼ ਆ। ਜੇ ਗੱਲ ਕਰੀਏ ਨਾ ਤੋਕੜਾਂ ਵਾਲਾ ਹੀ ਰੇਟ ਆ ਤੇ ਤਾਜ਼ੀ ਸੂਈ ਆ।
ਹੂੰ। ਇੱਕ ਆਪਣੀ ਝੋਟੀ ਆ ਹੁਣ ਐਤਕੀ ਆਹ ਜਿਹੜੀ ਸੂਈ ਆਪਣੀ, ਇਹ ਵੀ ਸੀਮੈਂਟ ਦੀ ਦੋਂਦੀ ਸੂਬੀ ਹੈ ਜੀ ਇਹ।
ਹਾਂਜੀ, ਕਿਹੜੇ ਸੀਮਨ ਦੀ?
ਏ ਬੀ ਐਸ ਸੀਮੈਂਟ ਦੀ ਹੈ ਵੀਰਾਂ ਵਾਲਿਆਂ ਦੀ, ਵੀ ਜਿਹੜਾ ਦੂਜੇ ਦੀ ਆਪਣੇ ਦੀ ਦਰੋਜਣ ਦੀ, ਇਹ ਦੋਂਦੀ ਸੂਈ ਹੋਈ ਹੈ ਝੋਟੀ।
ਠੀਕ ਆ, ਠੀਕ, ਦੋਂਦੀ ਸੂਈ
ਹਾਂਜੀ, ਮਗਰ ਇਹਦੇ ਉਹਦਾ ਆਪਣਾ ਬਜਰੰਗੀ ਲਜ਼ਵਾਨੇ ਦਾ ਕੱਟਾ ਜੀ।
ਬਜਰੰਗੀ ਦਾ। ਠੀਕ,
ਹਾਂਜੀ, ਇਹ ਤਾਂ ਆਪਾਂ ਕੱਟਾ ਪਿਛਲੀ ਵਾਰੀ ਸੇਲ ਕੀਤਾ ਸੀਗਾ ਇਸ ਮੈਂ।
ਆਪਣੀ ਵੀਡੀਓ ਤੇ ਸੇਲ ਕੀਤਾ।
ਹਾਂਜੀ, ਵੀਡੀਓ ਤੇ ਲਵੱਸ਼ ਦਾ ਬੱਚਾ ਸੀਗਾ।
ਠੀਕ, ਠੀਕ ਹੈ ਜੀ।
ਇਹਦੇ ਥੱਲੇ ਸਤਾਰਾਂ ਅਠਾਰਾਂ ਲੀਟਰ ਦੁੱਧ ਚੱਲਦਾ ਜੀ। ਐਤਕੀ ਹੁਣ ਇਹ ਸੂਗੀ ਜੀ, ਤੀਜਾ ਸੂਆ ਸੂਈ ਹੈ ਸਾਡੇ ਕੋਲ।
ਤੀਜਾ ਸੂਆ ਸੂਈ ਹੋਈ ਆ।
ਇਹ ਆਪਾਂ ਸੇਲ ਨਹੀਂ ਕਰਨੀ, ਇਹਦਾ ਸਿਰਫ ਇੱਕ ਕੱਟਾ ਵਿਖਾ ਰਹੇ ਆ ਵੀ ਐਰਕੀ ਇਹਦੇ ਮਗਰ ਕੱਟਾ ਜਿਹੜਾ ਆਇਆ ਹੈ ਉਹ ਆ ਗਿਆ ਜੀ ਆਪਣਾ ਅਨਮੋਲ ਦਾ।
ਠੀਕ, ਅਨਮੋਲ ਦਾ।
ਅਨਮੋਲ ਬੁੱਲ ਜਿਹੜਾ ਏ ਬੀ ਐਸ ਵਾਲੇ ਲੈ ਗਿਆ, ਲਮਾ ਆਪਣਾ ਨਿਲਾਮੀ ਹੋਈ ਸੀਗੀ ਜਿਹਦੀ।
ਠੀਕ ਆ।
ਹਾਂਜੀ, ਉਹਦਾ ਬੱਚਾ ਆ ਗਿਆ ਜੀ।
ਅਠਾਰਾਂ ਕਿਲੋ ਜਾਣੀ ਕਿ ਦੁੱਧ ਰਿਕਾਰਡ।
ਇਹਦੇ ਥੱਲੇ ਹੁਣ ਇਸ ਟਾਈਮ ਸਤਾਰਾਂ ਅਠਾਰਾਂ ਲੀਟਰ ਦੁੱਧ ਤਿਆਰ ਆ ਜੀ। ਆ ਪੰਦਰਾਂ ਦਿਨਾਂ ਦਾ ਤੀਜਾ ਸੂਆ ਆ, ਪੰਦਰਾਂ ਦਿਨਾਂ ਦਾ ਇਹਦੇ ਮਗਰ ਕੱਟਾ ਜੀ।
ਠੀਕ ਆ, ਸੂਆ। ਠੀਕ ਆ,
ਇਹ ਕੱਟਾ ਆਪਾਂ ਤਾਂ ਵੀਡੀਓ ਇਹਦੀ ਸ਼ੂਟ ਕਰਾਈ ਆ ਵੀ ਆਪਾਂ ਕੱਟਾ ਇਹ ਦੋ ਮਹੀਨੇ ਦੁੱਧ ਪਿਆਉਂਦੀ ਆ, ਉਸ ਤੋਂ ਬਾਅਦ ਇਹ ਆਪਾਂ ਕੱਟਾ ਦੇਣਾ।
ਠੀਕ ਆ, ਠੀਕ ਆ, ਠੀਕ ਆ,
ਵੀ ਅੱਗੇ ਵੀ ਇਹਦਾ ਕੱਟੇ ਦੀ ਬਹੁਤ ਡਿਮਾਂਡ ਸੀ, ਬਹੁਤ ਫੋਨ ਆਇਆ। ਤੇ ਆ ਟੈਸਟੀਕਲ ਵਗੈਰਾ ਵਿਖਾ ਦਿਓ
ਠੀਕ ਆ, ਠੀਕ ਆ। ਵਾਕਈ ਟੈਸਟੀਕਲਾਂ ਦਾ ਬਹੁਤ ਸਾਫ ਆ ਬਈ, ਵਾਕਈ ਸਹੀ ਗੱਲ ਆ।
ਤੇ ਪਿੱਛੋਂ ਵਿਖਾ ਦਿਓ ਪਿੱਠ ਪੁੱਠ ਦਾ। ਇਹ ਪੰਦਰਾਂ ਦਿਨਾਂ ਦੀ ਉਮਰ ਹੋਈ ਹੈ ਜੀ।
ਅੱਖਾਂ ਉੱਖਾਂ 'ਚ ਜਵਾਬ ਸੋਹਣਾ ਤੇ ਇੱਕ ਨਾਸ ਚਿੱਟੀ ਆ ਤੇ ਚਾਰੇ ਪੈਰ ਚਿੱਟੇ ਆ।
ਹਾਂਜੀ,
ਤੇ ਪੂਛ ਦੀ ਗੱਲ ਕਰੀਏ, ਪੂਛ ਵੀ ਤੁਹਾਨੂੰ ਨਿਗਾਹ ਮਰਾਉਣੇ ਆ। ਘੱਟੋ ਘੱਟ ਨਾ ਜੇ ਗੱਲ ਕਰੀਏ ਦਸ ਗਿਆਰਾਂ ਇੰਚ ਵਾਂਗੂ ਪੂਛ ਚਿੱਟੀ ਆ।
ਇਹ ਇਹਦੇ ਪਿਓ ਦਾ ਵੀ ਰਿਕਾਰਡ ਚੰਗਾ ਤਾਂ ਅੱਗੋਂ ਮਾਂ ਪੱਖੋਂ ਤੁਸੀਂ ਵੇਖ ਹੀ ਲਿਆ।
ਬਾਕੀ ਸੋਹਣਾ ਬਾਡੀ ਬਣਤਰ। ਹੂੰ, ਸਹੀ ਗੱਲ ਆ।
ਹਾਂਜੀ ਹਾਂ, ਤੇ ਇਹ ਬਸ ਆਪਾਂ ਦੋ ਮਹੀਨਾ ਤਾਈਂ ਇਹਨੂੰ
ਤੇ ਪਿੱਠ ਪੁੜੇ ਨੂੰ ਬਹੁਤ ਸੋਹਣਾ ਤਿਆਰ ਹੋਊਗਾ। ਬਾਕੀ ਅਨੁਮਾਨ ਆ, ਬਾਕੀ ਸਿਹਤ ਸੰਭਾਲ ਤੇ ਜੇ ਗੱਲ ਕਰੀਏ ਨਾ, ਸਮਾਈ ਸਮੂਈ ਜਿਹੜੇ ਵੀਰ ਦੀ ਚੰਗੀ ਹੋਈ ਤਾਂ ਬਾਈ ਤੇਰੀ ਤਾਂ ਦੱਸਦੀ ਹੈ ਸੰਭਾਈ ਵਾਕਿਆ ਹੀ ਹੋਈ ਆ। ਤੇ ਬਾਈ ਇਹਦੇ ਰੇਟ ਦੀ ਗੱਲ ਫਿਰ ਉਦੋਂ ਹੀ ਕਰ।
ਨਹੀਂ ਨਹੀਂ, ਰੇਟ ਨਹੀਂ ਇਹ ਇਹ ਬਾਕੀ ਤੁਸੀਂ ਫੇਰ ਕਹਿ ਦੋ ਵੀ ਇਹ ਮੱਝ ਸੇਲ ਨਹੀਂ ਗੀ, ਇਹ ਸਿਰਫ ਕੱਟਾ ਜਦੋਂ ਦੋ ਮਹੀਨਿਆਂ ਨੂੰ ਆਪਾਂ ਕੋਲ ਦਸ ਤਾਂ ਵਿਖਾ ਤਾ ਆਪਾਂ।
ਹੂੰ, ਹਾਂ, ਠੀਕ ਹੈ, ਸਹੀ ਗੱਲ ਆ, ਸਹੀ ਗੱਲ, ਠੀਕ ਆ।
ਹਾਂਜੀ।
ਲਓ ਵੀ ਦੋ ਢਾਈ ਮਹੀਨਿਆਂ ਤਾਈਂ ਬਾਈਆਂ ਦਾ ਦੁੱਧ ਪਿਆਉਂਦੀ ਹੈ ਬੱਚੇ ਨੂੰ, ਉਦੋਂ ਬਾਅਦ ਆਪਾਂ ਸੇਲ ਕਰਾਂਗੇ, ਉਦੋਂ ਬਾਅਦ ਤੁਹਾਨੂੰ ਰੇਟ ਦੱਸਿਆ ਜਾਊਗਾ ਜਿਹੜੇ ਵੀਰ ਦੇ ਪਸੰਦ ਹੋਵੇ। ਬਾਕੀ ਜਾਨਵਰ ਜੇ ਗੱਲ ਕਰੀਏ ਸਾਰੇ ਸੀਮਨਾਂ ਦੀ ਆ। ਇਹੀ ਜਾਨਵਰ ਵਿਖਾਉਣੇ ਸੀ ਨੇ ਬਾਈ ਅੱਜ ਆਪਾਂ। ਲਓ ਵੀ ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲ ਨਾ ਤਿੰਨ ਨਾਗ ਸੀ, ਤਿੰਨਾਂ ਦੀ ਡਿਟੇਲ ਤੁਹਾਨੂੰ ਲੈਤੀ ਆ। ਕੋਈ ਵੀ ਨਾਗ ਤੁਹਾਡੇ ਪਸੰਦ ਹੋਵੇ, ਕਿਉਂਕਿ ਤਿੰਨੇ ਹੀ ਨਾਗ ਸੂਏ ਸੂਏ ਸਵਾਏ ਆ, ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ। ਕਵਰ ਵਾਲੇ ਤੋਂ ਚੱਕ ਅਟਾਰੀ ਨੂੰ ਰਾਹ ਜਾਂਦਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਢਾਣੀ ਦੇ ਵਿੱਚ ਬਾਈ ਦਾ ਘਰ ਆ। ਨੰਬਰ ਸਕਰੀਨ ਤੇ ਆ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।